ਤੇਰੀ ਰੂਹ 'ਚ ਇੱਕ ਦਿਨ ਆਵਾਜ਼ ਗੂੰਜੇਗੀ, ਤੇਰੀ ਰੂਹ 'ਚ ਇੱਕ ਦਿਨ ਆਵਾਜ਼ ਗੂੰਜੇਗੀ, ਸਦੀਆਂ ਦੀ ਲੱਗੀ ਮੈਲ ਪੂੰਝੇਗੀ। ਤੇਰੀ ਰੂਹ 'ਚ ਇੱਕ ਦਿਨ ਆਵਾਜ਼ ਗੂੰਜੇਗੀ, ਸਦੀਆਂ ਦੀ ਲੱਗੀ ਮੈਲ ਪੂੰਝੇਗੀ। ਤੇਰੀ ਠੋਰ ਭਰੀ ਟਾਹਣੀ ਤੇ ਗੁਲਾਬ ਆਵੇਗਾ, ਤੇਰੀ ਠੋਰ ਭਰੀ ਟਾਹਣੀ ਤੇ ਗੁਲਾਬ ਆਵੇਗਾ, ਤੇਰੇ ਮਨ ਵਿੱਚ ਇੱਕ ਇਨਕਲਾਬ ਆਵੇਗਾ। ਤੂੰ ਸੁੱਤਾ ਏ ਪਰ ਮੋਇਆ ਨਹੀਂ, ਤੂੰ ਸੁੱਤਾ ਏ ਪਰ ਮੋਇਆ ਨਹੀਂ, ਇਹ ਅਹਿਸਾਸ ਤੈਨੂੰ ਵਾਰ-ਵਾਰ ਆਵੇਗਾ। ਜਦ ਉੱਠ ਕੇ ਤੂੰ ਕੋਈ ਕਿਤਾਬ ਚੱਕੀ, ਇਸ ਹਾਕਮ ਦੀ ਦੇਹ ਨੂੰ ਬੁਖਾਰ ਆਵੇਗਾ। ਨਵੇਂ ਵਿਚਾਰਾਂ ਦੇ ਪੱਤੇ ਫੁੱਟਣਗੇ, ਨਵੇਂ ਵਿਚਾਰਾਂ ਦੇ ਪੱਤੇ ਫੁੱਟਣਗੇ, ਬੰਦਿਸ਼ਾਂ ਦੇ ਸੰਗਲ ਟੁੱਟਣਗੇ, ਸੱਧਰਾਂ ਰੋਂਦੀਆਂ ਰਹਿਣਗੀਆਂ ਜਦੋਂ ਤੀਕ ਬੰਦੇ ਬੰਦੇ ਨੂੰ ਲੁੱਟਣਗੇ। ਇਹਨਾਂ ਡੂੰਘੇ ਸਰਾਂ ਵਿੱਚ ਹੱਥ ਪਾ ਕੇ, ਇਹਨਾਂ ਡੂੰਘੇ ਸਰਾਂ ਵਿੱਚ ਹੱਥ ਪਾ ਕੇ, ਇਸ ਭੂਤਰੇ ਹਾਕਮ ਨੂੰ ਨੱਥ ਪਾ ਕੇ, ਆਪਣੀ ਹੱਕਾਂ ਦੀ ਮੜ੍ਹੀ ਤੇ ਦੀਵਾ ਜਗਾਉਣਾ, ਆਪਣੀ ਹੱਕਾਂ ਦੀ ਮੜ੍ਹੀ ਤੇ ਦੀਵਾ ਜਗਾਉਣਾ ਤੇ ਭੁੱਲਿਆਂ ਨੂੰ ਇਹਦਾ ਚੇਤਾ ਕਰਾਉਣਾ। ਤੇਰੀ ਕੋਸ਼ਟ ਇੱਕ ਦਿਨ ਇੱਕ ਪਲ ਜ਼ਰੂਰ ਸਿਰੇ ਜਾ ਲੱਗਣੀ, ਤੇਰੀ ਕੋਸ਼ਟ ਇੱਕ ਦਿਨ ਇੱਕ ਪਲ ਜ਼ਰੂਰ ਸਿਰੇ ਜਾ ਲੱਗਣੀ। ਤੇਰੇ ਹੱਕਾਂ ਦੀ ਧੁੱਪੜੀ ਇੱਕ ਦਿਨ ਤੇਰੀਆਂ ਆਸਾਂ ਦੇ ਆਪਣੀ ਅੰਬਰੀਂ ਮੰਗਣੀ। ਸਾਰਾ ਜੱਗ ਨੱਚੇਗਾ ਚਾਵਾਂ ਨਾਲ, ਸਾਰਾ ਜੱਗ ਨੱਚੇਗਾ ਚਾਵਾਂ ਨਾਲ, ਇਨਸਾਫ ਹੋਵੇ ਸਭ ਮਾਵਾਂ ਨਾਲ। ਸਾਰਾ ਜੱਗ ਨੱਚੇਗਾ ਚਾਵਾਂ ਨਾਲ, ਇਨਸਾਫ ਹੋਵੇ ਸਭ ਮਾਵਾਂ ਨਾਲ। ਬੰਦੇ ਨਾਲ ਬੰਦੇ ਰਲ ਬੈਠਣ, ਬੰਦੇ ਨਾਲ ਬੰਦੇ ਰਲ ਬੈਠਣ, ਵੇਖਣ ਚਿੜੀਆਂ ਨੂੰ ਉੱਡਦਿਆਂ ਕਾਵਾਂ ਨਾਲ, ਵੇਖਣ ਚਿੜੀਆਂ ਨੂੰ ਉੱਡਦਿਆਂ ਕਾਵਾਂ ਨਾਲ। ਬਹੁਤ ਬਹੁਤ ਧੰਨਵਾਦ।